ਪੀ ਲਾ ਰੱਜ ਕੇ ਪਾਣੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ welcome ਕਰਦੇ ਹਾਂ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਚੈਨਲ ਦੇ ਵਿੱਚ। ਤੇ ਅੱਜ ਦਾ ਵਲੌਗ ਕੀ ਆ? ਅੱਜ ਹੈਗਾ ਕਰਵਾਚੌਥ ਤੇ ਮੈਂ ਸਵੇਰੇ ਉੱਠੀ ਹਾਂ, ਮੇਰੇ ਤੋਂ ਬੋਲ ਵੀ ਨਹੀਂ ਹੋ ਰਿਹਾ, ਮੇਰੀ ਆਵਾਜ਼ ਨਹੀਂ ਨਿਕਲ ਰਹੀ। 4:30 ਵਜੇ ਦਾ ਅਲਾਰਮ ਲਾਇਆ ਹੋਇਆ ਸੀ, 4:30 ਵਜੇ ਮੈਂ ਉੱਠ ਗਈ ਸੀਗੀ। ਤੇ ਅੱਜ ਦਾ ਵਲੌਗ ਕਰਵਾਚੌਥ ਦਾ ਵਲੌਗ ਹੈ ਤੇ ਆਪਾਂ ਸਵੇਰ ਤੋਂ ਉੱਠ ਕੇ ਰਾਤ ਤੱਕ ਦੀ ਜੋ ਵੀ ਰੂਟੀਨ ਹੋਊਗੀ ਕਰਵਾਚੌਥ ਦੇ ਡੇ ਦੇ ਵਿੱਚ, ਆਪਾਂ ਸਾਰੀ ਤੁਹਾਨੂੰ ਸ਼ੋਅ ਕਰਾਂਗੇ। ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਵਲੌਗ ਨੂੰ। ਤੇ 4:30 ਵਜੇ ਮੈਂ ਉੱਠ ਗਈ ਸੀਗੀ। ਤੁਹਾਨੂੰ ਆਵਾਜ਼ ਵੀ ਸੁਣਦੀ ਹੋਊਗੀ ਬਾਬਾ ਜੀ ਦੀ, ਪਾਠ ਚੱਲ ਰਿਹਾ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮਤਲਬ ਰਾਤ ਹੋਈ ਹੋਈ ਹੈ। ਹਾਂਜੀ, ਆਈ 2 ਮਿੰਟ। ਆਹ ਦੇਖੋ ਗਾਇਸ, ਮੈਨੂੰ ਤਾਂ ਠੰਡ ਵੀ ਲੱਗ ਰਹੀ ਹੈ ਤੇ ਮੌਸਮ ਦੇਖੋ, 4:30 ਵਜੇ। ਮੈਂ ਤਾਂ ਕਿੰਨੇ ਦਿਨਾਂ ਬਾਅਦ ਜਲਦੀ ਉੱਠ ਕੇ ਮੌਸਮ ਦੇਖਿਆ ਇਹ ਵਾਲਾ। ਦੇਖੋ, ਬਾਬਾ ਜੀ ਦੀ ਆਵਾਜ਼ ਆ ਰਹੀ ਹੈ। ਚਲੋ, ਚਲੋ ਹੁਣ ਆਪਾਂ ਵੀ ਫਰੈਸ਼ ਹੁੰਦੇ ਹਾਂ ਤੇ ਫਰੈਸ਼ ਹੋ ਕੇ, ਲਾਈਕ ਕਹਿੰਦੇ ਹੁੰਦੇ ਆ ਨਾ ਵੀ ਉਹ ਰੋਟੀ ਖਾਣੀ ਆ, ਤਾਂ ਫਰੈਸ਼ ਹੋ ਕੇ ਮੈਂ ਵੀ ਮਤਲਬ ਹੈੱਡ ਵਾਸ਼ ਕਰਨਾ। ਤੇ ਮੈਂ ਮਹਿੰਦੀ ਤਾਂ ਕੱਲ੍ਹ ਲਗਵਾ ਲਈ ਸੀ, ਮੈਂ ਬਾਅਦ 'ਚੋਂ ਤੁਹਾਨੂੰ ਦਿਖਾਉਂਗੀ। ਮੈਨੂੰ ਨਾ ਅਫਸੋਸ ਹੋ ਰਿਹਾ ਸੀ, ਮੈਂ ਪਾਣੀ ਲਾ ਲਿਆ, ਜਲਦੀ ਉੱਠਣਾ ਪਿਆ ਨਾ ਤਾਂ ਕਰਕੇ। ਤੇ 4:45 ਹੋ ਗਏ, ਹੁਣ ਮੈਂ ਜਲਦੀ ਜਲਦੀ ਫਰੈਸ਼ ਹੋ ਜਾਂ ਤੇ ਮੈਂ ਤੁਹਾਨੂੰ ਅੱਜ ਦੀ ਲੁੱਕ ਵੀ ਦਿਖਾਉਂਗੀ। ਬਣੇ ਰਹੋ ਵਲੌਗ ਦੇ ਨਾਲ, ਐਂਡ ਤੱਕ ਜ਼ਰੂਰ ਦੇਖਿਓ। ਤੇ ਹਰਸ਼ ਤਾਂ ਸੋ ਰਹੇ ਆ ਹਜੇ, ਮੈਂ ਤੁਹਾਨੂੰ ਦੱਸਦਾਂ। ਮੰਮਾ ਹੋਣੀ ਤਾਂ, ਪਾਪਾ ਵੀ ਉੱਠ ਗਏ, ਮੰਮਾ ਵੀ ਉੱਠ ਗਏ ਤੇ ਹਰਸ਼ ਸੋ ਰਹੇ ਆ। ਉਹਨਾਂ ਨੇ ਤਾਂ ਉੱਠਣਾ ਨਹੀਂ, ਕਹਿੰਦੇ ਮੈਨੂੰ ਉਠਾਇਓ ਵੀ ਨਾ, ਮੇਰੀ ਨੀਂਦ ਨਾ ਖਰਾਬ ਕਰਿਓ। ਤੇ ਹੁਣ ਮੈਂ ਫਰੈਸ਼ ਹੁੰਦੀ ਹਾਂ। ਗਾਇਜ਼, ਹੁਣ ਮੈਂ ਫਰੈਸ਼ ਹੋ ਗਈ ਸੀਗੀ, ਦੇਖੋ ਹੈੱਡ ਵੀ ਵਾਸ਼ ਕਰ ਲਿਆ ਤੇ 6 ਵੱਜ ਗਏ ਪੂਰੇ। ਤੇ ਹੁਣ ਮੈਂ ਦੇਖਦੀ ਹਾਂ, ਹਰਸ਼ ਤਾਂ ਸੁੱਤੇ ਪਏ ਆ। ਤੇ ਹੁਣ ਮੈਂ ਸੌਂਨੀ ਹਾਂ। ਨੀਂਦ ਤਾਂ ਨਹੀਂ ਆ ਰਹੀ, ਪਰ ਨਹਾ ਕੇ ਆਈ ਹਾਂ ਤੇ ਮੈਂ ਪਾਠ ਵੀ ਕਰਕੇ ਆਈ ਹਾਂ। ਤੇ ਬਸ ਮੋਟੇ ਕੱਪੜੇ, ਮੋਟੇ ਕੀ, ਹਰਸ਼ ਦੀ ਸ਼ਰਟ ਪਾਈ ਹੋਈ ਹੈ, ਦੇਖੋ ਮੈਂ। ਤੇ ਮੈਨੂੰ ਠੰਡ ਲੱਗ ਰਹੀ ਸੀ ਬਹੁਤ, ਗਰਮ ਪਾਣੀ ਨਾਲ ਨਹਾਈ ਹੋਈ ਸੀ। ਤੇ ਤੁਹਾਨੂੰ ਮੈਂ ਮਹਿੰਦੀ ਦਿਖਾਉਂਦੀ ਹਾਂ ਆਪਣੀ। ਦੇਖੋ ਗਾਇਸ, ਮੇਰੀ ਮਹਿੰਦੀ। ਆਹ ਵਾਲੇ ਹੱਥ ਦੀ ਨਾ ਪਤਾ ਨਹੀਂ ਕੀ ਪ੍ਰੋਬਲਮ ਆ, ਆਹ ਵਾਲੇ ਹੱਥ ਦੀ ਘੱਟ ਚੜ੍ਹੀ ਹੈ ਮਹਿੰਦੀ। ਤੇ ਦੂਜਾ ਹੱਥ ਦਿਖਾਉਂਦੀ ਹਾਂ, ਦੇਖੋ ਕਿੰਨੀ ਮਹਿੰਦੀ ਚੜ੍ਹੀ ਹੈ। ਤੇ ਹੁਣ ਮੈਂ, ਮੰਮਾ ਵੀ ਫਰੈਸ਼ ਹੋ ਕੇ ਉਹਨਾਂ ਨੇ ਵੀ ਰੋਟੀ ਖਾ ਲਈ। ਉਹਨਾਂ ਨੇ ਸ਼ਾਇਦ ਵਰਤ ਰੱਖਿਆ, ਮੈਨੂੰ ਇੰਨਾ ਨਹੀਂ ਪਤਾ, ਵਰਤ ਰੱਖਿਆ ਸ਼ਾਇਦ ਉਹਨਾਂ ਨੇ। ਤੇ ਮੈਂ ਵੀ ਰੋਟੀ ਰੂਟੀ ਖਾ ਲਈ ਸੀਗੀ ਤੇ ਹੁਣ ਮੈਂ ਕੁਛ ਨਹੀਂ ਖਾਣਾ ਹੈਗਾ ਦੁਪਹਿਰ ਤੱਕ, ਫਿਰ ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਤੇ ਗਾਇਜ਼, ਮੈਂ ਉਦੋਂ ਸੋ ਗਈ ਸੀਗੀ ਸਵੇਰੇ, ਫਿਰ ਮੇਰੇ ਹੇਅਰ ਵੀ ਸੁੱਕ ਗਏ ਤੇ ਹੁਣ ਮੈਂ ਰੈਡੀ ਹੁੰਦੀ ਹਾਂ।
ਚੁੱਪ ਕਰ। ਮੈਂ ਰੈਡੀ ਹੁੰਦੀ ਆ ਤੇ ਹੁਣ 12-1 ਵੱਜ ਗਏ, 12-1 ਵੱਜ ਗਏ, ਧੁੱਪ ਵੀ ਬਹੁਤ। ਮਤਲਬ ਹੁਣ ਮੈਂ ਰੈਡੀ ਹੁੰਦੀ ਆ, ਮੈਂ ਦੇਖਦੀ ਆ ਸੂਟ ਕਿੱਥੇ ਪਿਆ, ਉਹਦੇ ਵਿੱਚ ਟੈਚੀ ਦੇ ਵਿੱਚ ਪਿਆ ਸੀਗਾ, ਮੈਂ ਦੇਖਦੀ ਆ। ਇੱਧਰ ਦੇਖੋ, ਮੰਮਾ ਨੇ ਵੀ ਚੂੜੀਆਂ ਪਾ ਲਈਆਂ। ਦਿਖਾਇਓ ਆਪਣੀਆਂ ਚੂੜੀਆਂ। ਇਹ ਵੀ ਹੁਣ ਸੂਟ ਪਾਉਣਗੇ। ਆਹ ਦੇਖੋ, ਮੈਂ ਖਲਾਰਾ ਪਾਇਆ ਪਿਆ, ਇਹ 'ਚੋਂ ਸੂਟ ਲੱਭਦੀ ਆ ਮੈਂ ਹੁਣ। ਦੋ ਰੈੱਡ ਸੂਟ ਨੇ ਮੇਰੇ ਕੋਲ, ਇੱਕ ਆਹ ਹੈ। ਹਾਂ।
ਖਾ ਲਾਂਗੇ।
ਹਾਂ, ਆ ਦੇਖਿਓ, ਮੇਰੇ ਕੋਲ ਦੋ ਰੈੱਡ ਸੂਟ ਨੇ, ਇੱਕ ਆਹ ਵਾਲਾ, ਇੱਕ ਜਿਹੜਾ ਆਹ ਪਾ ਲਾਂ ਹਨਾ। ਆਹ ਤਾਂ ਮੈਂ ਬਹੁਤ ਵਾਰੀ ਪਾ ਲਿਆ, ਲੋਹੜੀ ਨੂੰ ਵੀ ਪਾਇਆ ਸੀ। ਆਹ ਇੱਕ ਵਾਰੀ ਪਾਇਆ ਹੋਇਆ ਮੈਂ ਸੂਟ ਆਹ ਵਾਲਾ, ਆਹ ਵਾਲਾ ਪਾਉਂਦੀ ਹਾਂ ਨਾ। ਤੇ ਰੈਡੀ ਹੁੰਦੀ ਆ। ਤੁਸੀਂ ਕਦੋਂ ਤਿਆਰ ਹੋਣਾ?
ਠਹਿਰ ਕੇ ਹੋਣਾ।
ਅੱਛਾ, ਠੀਕ ਹੈ। ਤੇ ਹੁਣ ਆਪਾਂ ਰੈਡੀ ਹੁੰਦੇ ਆ। ਸੋ ਗਾਇਸ, ਅਸੀਂ ਦੇਖੋ ਰੈਡੀ ਹੋ ਗਏ। ਤੁਸੀਂ ਮੇਰੀ ਲੁੱਕ ਦੇਖੋ।
ਕਿੱਥੇ ਰੱਖੀ ਵੀ ਹੈ ਬਸ।
ਤੇ ਹੁਣ ਅਸੀਂ ਮੱਥਾ ਟੇਕਣ ਲੱਗੇ ਆ, ਭੁੱਖ ਬਹੁਤ ਲੱਗੀ ਹੋਈ ਆ। ਤੇ ਮੈਂ, ਹਾਂ, ਬੜੀ ਮੈਂ ਰੀਲਾਂ ਬਣਾ ਕੇ ਹਟੀ ਆ, ਰੀਲ ਵੀ ਬਣਾਈ ਆ ਤੇ ਵੀਡੀਓ ਬਣਾ ਕੇ, ਤੇ ਹੁਣ ਮੈਂ ਖਾਊਂਗੀ। 3:30 ਹੋ ਗਏ, ਮੱਥਾ ਟੇਕਦੇ ਹਾਂ। ਆਹ ਵਾਲੀ ਇੱਧਰ ਮੰਮਾ ਵੀ ਤਿਆਰ ਹੋ ਗਏ, ਦੇਖ ਲਓ ਸੂਟ ਇਹਨਾਂ ਦਾ। ਆਹ ਵਾਲੇ ਲਊਂਗੀ ਮੈਂ ਫੁਲਕਾਰੀ ਤੇ ਆਹ ਲੈਣਗੇ। ਤੇ ਹੁਣ ਆਪਾਂ ਟੇਕਦੇ ਹਾਂ ਮੱਥਾ, ਲੇਟ ਤਾਂ ਬਹੁਤ ਹੋ ਗਏ, ਤੇ ਤੁਹਾਨੂੰ ਦਿਖਾਉਂਦੇ ਹਾਂ।
ਦੇਖ।
ਤੇ ਮੈਂ ਵੀ ਬੈਠ ਜਾਵਾਂ।
ਇਹਦੀ ਇੱਧਰ ਨੂੰ ਹੈਗੀ?
ਇਹ ਹਾਂ, ਨੀਚੇ ਨੂੰ।
ਹਾਂ, ਇੱਧਰ ਨੂੰ ਹੈਗੀ। ਹਾਂਜੀ, ਹਨਾ।
ਇਹ ਵੈਸੇ ਕਾਹਦੇ ਵਾਸਤੇ ਹੁੰਦਾ?
ਬਣਾ ਦਿੰਦੀ ਹਾਂ। ਦੇਖ, ਇਹਦੀ ਇੱਧਰ ਨੂੰ ਹਨਾ?
ਇਹਦੀ ਇੱਧਰ ਨੂੰ, ਇੱਧਰ ਨੂੰ, ਹਾਂ। ਉਹਦੇ ਪਿੱਛੇ ਨੂੰ।
ਇਹਦੇ ਪਿੱਛੇ ਬਸ।
ਮੋਤੀ ਚੁਭਦੇ ਆ ਨਾ।
ਮੋਤੀ ਤਾਂ ਆਏ ਨਹੀਂ, ਆਏ ਨਹੀਂ ਨਾ ਰੰਗ ਫਿਰ।
ਹਾਂ, ਇੱਧਰ ਨੂੰ।
ਬਣਾਉਣੀ ਸੱਚੀ। ਬਾਕੀ ਆਪ ਠੀਕ ਰਹੇਗਾ।
ਕੋਈ ਨਹੀਂ, ਬਸ ਠੀਕ ਹੈ। ਤੁਹਾਡਾ ਕਿਹੜਾ ਹੈ? ਆਹ ਨਾ ਮੇਰੇ ਵਾਲਾ।
ਹਾਂ। ਬੇਟਾ।
ਮੈਨੂੰ ਆਉਂਦੇ, ਮੈਂ ਕਿਹੜਾ ਕਦੇ ਐਵੇਂ ਕੀਤਾ ਹੈ। ਤੁਸੀਂ ਠੀਕ ਹੋ?
ਨਾ, ਮੈਂ ਬੈਠੀ ਹਾਂ, ਜਾ ਤਾਂ ਕੱਢਣਾ ਉੱਠਾਂਗੇ ਬਾਅਦ ਚ। ਚੌਂਕੜੀ ਮਾਰ ਕੇ ਥੋੜੀ ਬੈਠਣਾ ਆਪਾਂ। ਪੂਜਾ ਕਰਨੀ।
ਆ ਦੇਖੋ, ਆਹ ਹਰਸ਼ ਰਾਤ ਲੈ ਕੇ ਆਏ ਸੀਗੇ ਥਾਲੀ ਤੇ ਆਹ ਛਾਨਣੀ ਤੇ ਉਹ ਗੜਵੀ। ਸੋਹਣੀ ਕਹਿੰਦੇ, ਦੇਖੋ।
ਅੱਛਾ, ਐਵੇਂ ਕਰਕੇ ਹੱਥ ਤੇ ਬੰਨ੍ਹਦਾ, ਮੈਂ ਵੀ ਪਾ ਲਵਾਂ।
ਬਸ ਹੂੰ।
ਤੂੰ ਗਿਰ ਵੀ ਨਾ ਜਾਵੇ। ਮੇਰੇ ਹੱਥ ਗਿਰ ਗਿਆ, ਤੁਸੀਂ ਪਾ ਦਿਓ ਮੇਰੇ ਹੱਥ ਤੇ।
ਥੱਲਾ ਹੇਠ ਕਰ ਰੱਖਿਆ, ਥੱਲਾ ਹੇਠ ਰੱਖਦਾ, ਉੱਪਰ ਰੱਖ ਲੈ। ਆਹ ਕਰ ਸੱਤ ਵਾਲੇ
ਬਸ ਬਸ।
ਇੱਧਰ ਕਰ ਲੈ। ਚੌਲ ਜੀ ਲੈ ਹੋ ਗਿਆ ਚਾਵਲ।
ਕੀ ਕਰਨਾ?
ਬਸ ਹੁਣ ਮੱਥਾ ਟੇਕ।
ਕਿੱਥੇ ਰੱਖਣਾ ਹੈ?
ਹਾਂ, ਇੱਥੇ ਇੱਥੇ ਦੇਖ, ਆਓ ਦੇਖ ਲੈ। ਛੱਡਣਾ ਨਹੀਂ।
ਨਹੀਂ ਨਹੀਂ, ਛੱਡਦੀ ਨਹੀਂ।
ਹਾਂ, ਕਿਤੇ ਛੱਡ ਦਵੇਂ।
ਨਹੀਂ ਛੱਡਦੀ, ਕੀ ਕਰਿਆ ਇਹਦਾ ਮਤਲਬ ਹੁਣ?
ਪਲੇਟ ਦੇ ਦੇਵਾਂ ਆਪਣੀ?
ਮੈਂ ਛੱਡਦੀ ਨਹੀਂ, ਹੁਣ ਕੀ ਕਰਨਾ ਇਹਦਾ?
ਫੜ ਕੇ ਖੜ ਜਾ ਬਸ, ਮੈਂ ਹਰਸ਼ ਨੂੰ ਫੜਾਇਆ, ਫਿਰ ਮੈਨੂੰ ਫੜਾ ਦੀ ਤੂੰ ਕਰਾਂ ਫੜਾ ਦੀ।
ਠੀਕ ਹੈ, ਚਲੋ ਜੀ, ਉਰੇ ਆਇਓ ਜਲਦੀ 2 ਮਿੰਟ। ਤੇ ਇਹਨਾਂ ਨੇ ਮੰਮਾ ਨੇ ਹਰਸ਼ ਨੂੰ ਦੇਤਾ ਕਰੂਗਾ ਤੇ ਮੇਰਾ ਹੱਥ ਦੇ ਵਿੱਚ ਆ। ਆਸ਼ੀਰਵਾਦ ਤਾਂ ਦੇ ਦਿਓ। ਪਾਪਾ ਦੇ ਵੀ ਲੈ ਕੇ ਆਵਾਂ।
ਹਾਂ।
ਆ ਜਾਓ।
ਚਲੋ ਗਾਇਸ।
ਪਾਪਾ ਦੇ ਪੈਸੇ ਬਣਾ ਕੇ ਲਿਆਉਂਦੇ ਆ।
ਪੈਸੇ ਨਾ ਆਵੇ।
ਇਹ ਉੱਪਰ ਫੇਰ ਮੈਨੂੰ ਚੜਨਾ ਪੈ ਰਿਹਾ ਹੈ।
ਪਾਪਾ ਉੱਠਿਓ, ਪਾਪਾ ਉੱਠਿਓ, ਮੈਂ ਪੈਰੀ ਹੱਥ ਲਾਣਾ। ਹਾਂਜੀ, ਹੋ ਗਏ ਰੈਡੀ ਤੁਸੀਂ? ਆ ਦੇਖ ਲਓ, ਹੁਣ ਹੋਇਆ, ਹੁਣ ਆਏ ਆ ਵਲੌਗ ਦੇ ਵਿੱਚ ਸਵੇਰ ਦੇ। ਇਹਨਾਂ ਨੇ ਦੇਖ ਲਓ, ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਕਿੰਨੇ ਟਾਈਮ ਹੋ ਗਿਆ? 6 ਵੱਜ ਗਏ। ਇਹਨਾਂ ਨੇ ਮੈਨੂੰ ਹੈਪੀ ਕਰਵਾਚੌਥ ਵੀ ਨਹੀਂ ਕਿਹਾ।
ਮੈਂ ਫਿਰ ਲੈ, ਕਹਿ ਤਾਂ ਦਿੱਤਾ।
ਕਦੋਂ ਕਿਹਾ?
ਹੈਪੀ ਕਰਵਾ ਚੌਥ ਮੈਂ ਕਹਿ ਤਾ।
ਹਾਂ, ਇਹਨਾਂ ਨੇ ਨਾ ਮੈਨੂੰ ਐ ਕਿਹਾ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮੈਂ ਕਿਵੇਂ ਦੀ ਲੱਗਦੀ ਹਾਂ? ਐਵੇਂ ਜੇ।
ਨਹੀਂ ਨਹੀਂ ਨਹੀਂ, ਮੈਂ ਇਹਨੂੰ ਕਿਹਾ ਬਹੁਤ ਸੋਹਣੀ ਲੱਗ ਰਹੀ ਹੈ।
ਇਹਨਾਂ ਮੈਨੂੰ ਇੱਕ ਵਾਰ ਨਹੀਂ ਕਿਹਾ, ਮੈਂ ਇੰਨਾ ਰੈਡੀ ਹੋਈ ਹਾਂ। ਆ ਹੁਣ ਕਹਿ ਰਹੀ ਹਾਂ ਵਲੌਗ ਦੇ ਵਿੱਚ। ਹਾਂ
ਪਹਿਲਾਂ ਵੀ ਤਾਂ ਕਿਹਾ ਸੀ। ਤੇ ਹੁਣ ਇਹਦਾ ਪਹਿਲਾ ਕਰਵਾਚੌਥ ਆ।
ਹਾਂ, ਤੁਸੀਂ ਕਿਹਾ ਮੇਰੇ ਪਹਿਲਾਂ ਕਰਵਾਚੌਥ ਅੱਜ।
ਪਿਛਲੀ ਵਾਰ ਤਾਂ ਹੋਰ।
ਮੈਂ ਮੇਕਅਪ ਕੀਤਾ ਹੋਇਆ ਹੈ। ਅੱਜ ਮੇਰੇ ਪਹਿਲਾਂ ਤੁਸੀਂ ਇੱਕ ਵਾਰ ਵੀ ਕਿਹਾ। ਹਾਂ, ਮੈਂ ਮੱਥਾ ਟੇਕ ਲਿਆ ਸੀ ਪਹਿਲਾਂ ਤੇ ਫਿਰ ਮੈਂ ਫਰੂਟ ਵੀ ਖਾ ਲਏ ਸੀ, ਉਹ ਤੋਂ ਬਾਅਦ ਕੌਫੀ ਪੀ ਲਈ ਸੀ।
ਕਹਿ ਤਾਂ ਦਿੱਤਾ।
ਨਹੀਂ, ਮੈਂ ਤੁਹਾਨੂੰ ਪਤਾ ਮੈਂ ਉਹ ਵੀ ਨਹੀਂ ਪੀਂਦੀ ਹੈਗੀ, ਜਿਵੇਂ ਮੈਂ ਫਰੂਟ ਖਾਧੇ, ਹੁਣ ਮੈਂ ਬਨਾਨਾ ਵੀ ਖਾ ਲਿਆ, ਉਹ ਤੋਂ ਬਾਅਦ ਮੈਂ ਨਾਲ ਦੀ ਨਾਲ ਕਦੇ ਦੁੱਧ ਜਾਂ ਕੌਫੀ ਨਹੀਂ ਪੀਂਦੀ।
ਹੂੰ ਹੂੰ ਹੂੰ।
ਅੱਜ ਮੈਨੂੰ ਇੰਨੀ ਭੁੱਖ ਲੱਗੀ ਹੋਈ ਆ, ਮੈਨੂੰ ਐ ਵੀ ਉੱਪਰ ਦੀ ਉੱਪਰ ਸਿੱਟੀ ਜਾਵਾਂ ਵੀ ਮੈਨੂੰ ਮਿਲਣਾ ਨਹੀਂ ਕੁਛ।
ਆਹ ਖਾ ਲੈਂਦੇ ਤੇ ਸੇਬ ਸੂਬ ਵਗੈਰਾ।
ਕੀ ਸੇਬ ਖਾ ਲਏ ਸੀ, ਇੱਕ ਬਨਾਨਾ ਖਾ ਲਿਆ ਸੀ ਤੇ ਕੌਫੀ ਪੀ ਲਈ ਸੀ। ਆਹ ਦੇਖ ਲਓ ਗਾਇਜ਼, ਇਹਨਾਂ ਨੂੰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਹ ਮੇਰੇ ਲਈ ਆਹ ਲੈ ਕੇ ਆਏ ਸੀਗੇ।
ਪਸੰਦ ਕਰਕੇ। ਤੇ ਆਹ ਵਾਲਾ ਮੇਰਾ ਕਰਵਾ ਹੈ, ਕਰੂਆ ਆ ਮੰਮਾ ਦਾ ਹੈ, ਦੇਖ ਲਓ। ਤੇ
ਪਿਛਲੀ ਵਾਰ ਆਹ ਹਸਪਤਾਲ 'ਚ ਪਈ ਸੀ ਅੱਜ ਵਾਲੇ ਦਿਨ, ਹਨਾ?
ਹਨਾ, ਹਾਂ। ਤੇ ਕਈ ਮੈਂ ਨਹੀਂ ਦੱਸਿਆ ਹੋਊਗਾ ਵਲੌਗ ਦੇ ਵਿੱਚ, ਪਿਛਲੇ ਕਰਵਾਚੌਥ ਨੂੰ ਮੈਂ ਹਸਪੀਟਲ 'ਚ ਪਈ ਸੀ। ਉਦੋਂ ਮੇਰਾ ਆਪਰੇਸ਼ਨ ਦਾ ਪਹਿਲਾ ਹੀ ਦਿਨ ਸੀ, ਆਪਰੇਸ਼ਨ ਹੋਇਆ ਵਾ ਸੀਗਾ। ਤੁਹਾਨੂੰ ਪਤਾ ਸਾਰੀਆਂ ਨਾ ਨਰਸਾਂ, ਡਾਕਟਰਨੀਆਂ ਮੇਰੇ ਮੂਹਰੇ ਨਾ ਐਂ ਮਹਿੰਦੀ ਲਾਈ ਫਿਰਦੀਆਂ ਸੀ, ਮੇਕਅਪ ਕਰੀ ਫਿਰਦੀਆਂ ਸੀ। ਮੈਨੂੰ ਨਾ ਹੋਰ ਮੈਨੂੰ ਰੋਣਾ ਜਿਹਾ ਆਉਂਦਾ ਸੀ। ਮੈਂ ਕਿਹਾ ਵੀ ਹਾਏ ਵੀ ਮੇਰਾ ਪਹਿਲਾ, ਕਿਉਂਕਿ ਮੈਂ ਬਹੁਤ ਸੋਚਿਆ ਤਾਂ ਮੈਂ ਐਂ ਕਰੂੰਗੀ, ਐਂ ਕਰੂੰਗੀ ਕਰਵਾਚੌਥ ਨੂੰ। ਤੇ ਦੇਖ ਲਓ ਕੀ ਹੋ ਗਿਆ ਸੀ ਮੇਰੇ ਨਾਲ। ਮੈਨੂੰ ਰੋਣਾ ਜਿਹਾ ਆਉਂਦਾ ਸੀਗਾ ਵੀ ਹਨਾ, ਵੀ ਮਤਲਬ ਮੈਂ ਮਨਾਉਂਗੀ, ਮੈਂ ਵੀ ਕਰਵਾਚੌਥ ਮਨਾਉਂਗੀ।
ਇਸ ਵਾਰ ਹੁਣ ਮਨਾ ਤਾਂ ਰਹੇ ਆ।
ਹਾਂ, ਇਸ ਵਾਰ ਤਾਂ ਮੈਂ ਪੂਰੀ ਟੌਰ ਕੱਢੀ ਵੀ ਹੈ, ਦੇਖ ਲਓ ਗਾਇਸ। ਇਹ ਆਪਾਂ
ਮੈਂ ਨਹੀਂ ਕੱਢੀ ਹੈ ਟੌਰ।
ਆਹ ਟੌਰ ਤਾਂ ਕੱਢੀ ਵੀ ਹੈ। ਇਹਨਾਂ ਨੇ ਸ਼ਰਟ ਆਹ ਪਾਉਣੀ ਆ, ਆਹ ਵਾਲੀ ਵੇਅਰ ਕਰਨੀ ਇਹਨਾਂ ਨੇ, ਆਹ ਵਾਲੀ ਸ਼ਰਟ।
ਪ੍ਰੈਸ ਕਰਤੀ?
ਹਾਂ, ਕਰਤੀ ਸੀ ਮੈਂ।
ਲੱਗ ਨਹੀਂ ਰਹੀ ਕੀਤੀ।
ਕੀਤੀ ਹੋਈ ਆ। ਤੇ ਤੁਸੀਂ ਇਹਨਾਂ ਤੇ ਤੁਸੀਂ ਇਹਨਾਂ ਰੈੱਡ ਪੱਗ ਬੰਨ੍ਹ ਲਿਓ, ਠੀਕ ਹੈ, ਮੇਰੇ ਰੈੱਡ ਸੂਟ ਦੇ ਨਾਲ, ਠੀਕ ਆ?
ਚੰਗੀ ਤਰ੍ਹਾਂ ਕਰ ਹੁਣ। ਤੇ ਬਣਾਵਾਂਗੇ ਅੱਜ ਵੀਡੀਓਜ਼, ਨਾਲੇ ਤੁਹਾਨੂੰ ਦਿਖਾਵਾਂਗੇ।
ਉਧਰ ਨੂੰ ਵੀਡੀਓਜ਼ ਵੀ ਬਣਾਵਾਂਗੇ।
ਤੇ ਦਿਖਾਵਾਂਗੇ। ਤੂੰ ਮੈਨੂੰ ਚਾਹ ਬਣਾ ਕੇ ਦੇ।
ਚਾਹ ਪੀਣੀ ਆ?
ਹਾਂ।
ਮੈਂ ਬਣਾ ਦਿੰਦੀ ਆ। ਤੇ ਸ਼ਾਇਦ ਦੇਖਦੇ ਆ ਅੱਜ ਜਾਣਾ।
ਕਿੱਥੇ?
ਰਾਤ ਨੂੰ।
ਹਾਂ, ਦੇਖ ਲਾਂਗੇ।
ਸਾਡਾ ਕੱਚਾ ਪੱਕਾ ਜਿਹਾ ਹੀ ਆ, ਮੈਰਿਜ ਤੇ ਵੀ ਜਾਈਏ ਨਾ ਜਾਈਏ, ਜਾਈਏ ਨਾ ਜਾਈਏ। ਬਸ ਜੇ ਤਾਂ ਮਤਲਬ ਵਰਤ ਤੋੜਤਾ, ਮਤਲਬ ਚੰਦ ਆ ਗਿਆ ਪਹਿਲਾਂ ਹੀ, ਹਨਾ, ਰੋਟੀ ਖਾ ਲਈ, ਮਤਲਬ ਟਾਈਮ ਨਾਲ ਸਭ ਕੁਝ ਹੋ ਗਿਆ, ਫਿਰ ਤਾਂ ਅਸੀਂ ਚੱਲ ਜਾਵਾਂਗੇ।
ਟਾਈਮ ਨਾਲ।
ਬਾਏ ਦਾ ਵੇ ਅਸੀਂ ਥੱਕੇ ਹੋਏ ਆ, ਫਿਰ ਦੇਖ ਲਾਂਗੇ। ਜੇ ਥੱਕੇ ਹੋਏ ਆ, ਕਈ ਵਾਰ ਤਾਂ ਫਿਰ ਵੀ
ਮੈਂ ਤਾਂ ਜਾਣਾ ਏ, ਮੈਨੂੰ ਤਾਂ ਜਾਣਾ ਪੈਣਾ।
ਹਾਂ, ਮੈਂ ਸ਼ਾਇਦ ਜਾਵਾਂ ਜੇ ਮੈਂ ਜ਼ਿਆਦਾ ਥੱਕ ਗਈ, ਨਹੀਂ ਫਿਰ ਹਰਸ਼ ਜਾਣਗੇ ਮੈਰਿਜ ਪਾਰਟੀ ਤੇ, ਠੀਕ ਹੈ? ਤੇ ਹੁਣ ਮੈਂ ਤੁਹਾਨੂੰ ਚਾਹ ਦਵਾਂ ਨਾ, ਕੱਲੀ ਚਾਹ ਪੀਣੀ ਆ?
ਚਾਹ ਦੇ।
ਠੀਕ ਹੈ, ਤੇ ਹੁਣ ਆਪਾਂ ਬਣਾਉਂਦੇ ਹਾਂ ਚਾਹ। ਬਾਹਰ ਦੇਖੋ ਕਿੰਨਾ ਟਾਈਮ ਹੋ ਗਿਆ, ਹਨੇਰਾ ਹੋਣੇ ਵਾਲਾ। ਮੈਨੂੰ ਆਇਆ ਜਲਦੀ ਜਲਦੀ ਬਸ ਚੰਦ ਆ ਜਾਵੇ ਅਜੇ, ਪਰ ਆਉਣਾ ਨਹੀਂ ਅਜੇ ਤਾਂ ਥੋੜਾ ਜਿਹਾ ਦਿਨ ਜਿਹਾ ਪਿਆ ਏ। ਤੇ
ਦੇਖ ਲਓ ਗਾਇਸ, ਹਜੇ ਤੱਕ ਚਾਹ ਨਹੀਂ ਲੈ ਕੇ ਆਈ ਮੇਰੇ ਲਈ। ਲਿਆ ਦੇ ਚਾਹ। ਚਾਹ ਦੀ ਭੁੱਖ ਲੱਗ ਰਹੀ ਹੈ ਮੈਨੂੰ, ਨਾਲ ਬਿਸਕੁਟ।
ਦੇਖ ਲਓ ਤੁਹਾਡੀ ਘਰ ਵਾਲੀ ਤੁਹਾਡੀ ਕਿੰਨੀ ਸੇਵਾ ਕਰਦੀ ਆ।
ਗਾਇਸ, ਚਾਹ ਆ ਗਈ।
ਅੱਜ ਦੇ ਦਿਨ ਤੁਸੀਂ ਮੇਰੇ ਕੀ ਸੇਵਾ ਕਰਨੀ, ਮੈਨੂੰ ਭੁੱਖ ਲੱਗੀ ਪਈ ਆ, ਮੈਨੂੰ ਚੱਕਰ
ਦੇਖ ਦੇਖ, ਮੈਨੂੰ ਚਾਹ ਪੀਂਦੇ ਨੂੰ ਤੇ ਬਿਸਕੁਟ ਆ।
ਹਾਏ, ਉਹਦੇ ਵਾਲੀ ਕੀ ਕਹਿੰਦੇ ਆ, ਅਦਰਕ ਵਾਲੀ ਖੁਸ਼ਬੂ ਆ ਰਹੀ ਹੈ, ਪੀਣ ਦਾ ਜੀ ਕਰ ਰਿਹਾ। ਤੁਸੀਂ ਮੈਨੂੰ ਕੀ ਪੁੱਛਣਾ, ਤੁਸੀਂ ਆਪ ਆਰਡਰ ਮਾਰਨ ਲੱਗੇ ਹੋ। ਹੁਣ ਮੈਨੂੰ ਕੋਈ ਕੰਮ ਹੈ, ਮੈਂ ਬਹਿਣਾ ਟਿੱਕੇ ਨਹੀਂ, ਮੈਨੂੰ ਭੁੱਖ ਲੱਗੀ ਜਾਂਦੀ ਹੈ, ਮੈਨੂੰ ਚੱਕਰ ਜਿਹੇ ਆਈ ਜਾਂਦੇ ਆ।
ਗਾਇਸ, ਚਾਹ ਨਾਲ ਬਿਸਕੁਟ।
ਚਾਰਜਰ।
ਸਵਾਦ ਆ ਚਾਹ? ਠੀਕ ਆ ਨਾ?
ਮੈਂ ਕਿਹੜਾ ਹੈ ਪੀਤੀ।
ਗਾਇਸ, ਗਾਇਸ ਨੂੰ ਦੱਸੀਏ, ਅੱਜ ਅਸੀਂ ਬਣਾਉਣੀ ਹੈ ਪੂਰੀਆਂ, ਛੋਲੇ, ਪੇਠਾ, ਸੇਵੀਆਂ।
ਤੂੰ ਵੀ ਬਣਾਉਂਗੀ ਨਾਲ?
ਨਾ, ਮੈਂ ਨਹੀਂ, ਭੁੱਖ ਲੱਗੀ ਪਈ ਆ। ਮੈਨੂੰ ਚੱਕਰ ਆ ਰਹੇ, ਮੈਂ ਖੜ ਨਹੀਂ ਹੋ ਸਕਦੀ। ਮੈਨੂੰ ਕੰਮ ਨਾ ਕਰਵਾਓ ਮੇਰੇ ਤੋਂ ਬਸ।
ਚੀਨੀ ਲੈ ਕੇ ਆ, ਚੀਨੀ ਹਰੇਕ ਵਾਰ ਘੱਟ ਪਾਉਂਦੀ ਹੈ। ਰਜਾ ਤਾਂ ਦੇ ਘੱਟ।
ਚਾਹ ਦੇ ਛਿੱਟੇ ਕਿਉਂ ਮਾਰ ਰਹੇ ਹੋ? ਆ ਦੇਖਿਓ, ਸੂਟ ਤੇ ਮਾਰਦੇ। ਹਾਂ, ਆ ਉਤਰਦੇ ਵੀ ਨਹੀਂ।
ਚੀਨੀ ਪਾਈ ਦੀ ਚੀਨੀ?
ਚੀਨੀ ਇੰਨੀ ਪਾਈ, ਨਾਲੇ ਇੰਨਾ ਮਿੱਠਾ ਨਾ ਪਿਆ ਤੁਸੀਂ।
ਰਹਿਣ ਦੇ। ਰਹਿਣ ਦੇ।
ਸੂਟ ਤੇ ਕਦੇ ਛਿੱਟੇ ਮਾਰਦੇ? ਆ ਦੇਖਿਓ, ਪਾਗਲ।
ਬਸ ਰਹਿਣ ਦੇ।
ਮੈਂ ਤਾਂ ਸਾਫ਼ ਕਰ ਦਿੰਦੀ ਹਾਂ। ਚਾਹ ਦੇ ਛਿੱਟੇ ਮਾਰਦੇ ਨੇ।
ਚਾਹ ਵੈਸੇ ਸਵਾਦ ਆ, ਮਿੱਠਾ ਵੱਧ ਪੀਣਾ ਥੋੜਾ।
ਆਹ ਸਾਰੇ ਆਪਣੇ ਜਵਾਕਾਂ ਨੂੰ ਭਿਓ ਦੂਗਾ ਵੀ ਚਾਹ ਦੇ ਵਿੱਚ।
ਗਾਇਸ, ਤਿਆਰ ਹੋ ਗਈ ਹੈ ਕੁੜੀ।
ਉਹ
ਦੇਖਿਓ ਕਿ ਉਹ ਕਹਿੰਦੀ ਵੀਡੀਓ ਬਣਾਉਣੀ ਆ।
ਗਾਇਸ, ਅੱਜ ਮੇਰੀ ਮੈਰਿਜ ਹੈ, ਦੇਖ ਲਓ।
ਕੀ ਕੀ ਕਰਦੀ ਹੈ ਦੇਖ ਲਓ।
ਰੀਲ ਬਣਾਉਣੀ ਹੈ ਮੈਂ ਇੱਕ।
ਕਹਿੰਦੀ ਰੀਲ ਬਣਾਉਣੀ ਆ। ਚਲ ਆਇਆ, ਰੀਲ ਬਣਾਈਏ ਫਿਰ। ਰੀਲ ਕਿਹੜੀ ਬਣਾਉਣੀ ਆ, ਐ ਵੀ ਦੱਸ ਦੇ।
ਹੈਲੋ, ਤੇਰੀ ਬਰਾਤ ਕਿੱਥੇ ਰਹਿ ਗਈ ਆ?
ਪਕੌੜੇ ਖਤਮ ਹੋ ਗਏ।
ਚੱਲ ਬਣਾਈਏ।
ਰਿੰਗ ਲਾਈਟ ਚੱਕੋ ਗਾਇਸ।
ਕੋਲ ਨੂੰ ਆ ਜਾਓ।
ਬੁਰਾ ਹਾਲ ਹੋਇਆ ਵਾ, ਖਾਦਾ ਨਹੀਂ ਗਿਆ ਹੁਣ ਲੱਗਦਾ ਪਤਾ।
ਆ ਰਹੇ ਆ, ਖੜ ਨਹੀਂ ਹੋ ਰਿਹਾ, ਮੈਨੂੰ ਛੇੜੋ ਨਾ, ਨਾ ਮੈਨੂੰ ਬੁਲਾਓ।
ਕਹਿੰਦੀ ਜਾਣਾ ਨਹੀਂ ਮੈਂ ਹੁਣ ਕਿਤੇ ਵੀ।
ਤੁਸੀਂ ਉਹ ਚਲ ਜਾਓ ਵਿਆਹ ਵੀ ਭਾਈ, ਮੈਂ ਤਾਂ ਮੱਥਾ ਟੇਕਣਾ ਮਸਾਂ, ਫਿਰ ਮੈਂ ਤਾਂ ਪੂਰੀਆਂ ਦੇੜਨੀਆਂ ਨੇ।
ਪੂਰੀਆਂ ਖਾਊਂਗੀ।
ਮੈਨੂੰ ਮੇਨ ਇੱਧਰ ਨੂੰ ਕਰੋ, ਮੈਨੂੰ ਮੇਨ ਪੂਰੀਆਂ ਦਾ ਹੈ, ਹੋਰ ਕੁਝ ਨਹੀਂ ਮੈਨੂੰ, ਠੀਕ ਹੈ ਨਾ?
ਮੈਂ ਹੀ ਜਾ ਜਾਂਦਾ ਚੱਲ।
ਇਹ ਰੁਕ ਜਾ, ਰੁਕ ਜਾ, ਰੁਕ ਜਾ।
ਲੈਣਾ ਹੁਣ ਤਾਂ।
ਲੈ ਗਾਇਸ, ਕੰਮ ਚੱਕਰੋ ਚੱਕਰੀ ਹੋਇਆ ਪਿਆ ਮੇਰਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਉਹ ਚਲ ਜਾਓ ਭਾਈ ਵਿਆਹ ਵੀ ਉਹ, ਮੈਨੂੰ ਤਾਂ ਮੈਂ ਵਿਆਹ 'ਚ ਕੀ ਕਰੂੰਗੀ, ਮੈਨੂੰ ਐਵੇਂ ਆ ਨਾ ਮੇਰੀ ਕੋਈ ਸਹੇਲੀ ਆ ਉੱਥੇ, ਹਨਾ? ਤੁਹਾਡੇ ਤਾਂ ਇਹਨਾਂ ਦੇ ਤਾਂ ਚਲੋ ਯਾਰ ਦੋਸਤ ਵਾਧੂ ਆ, ਮੈਂ ਕਿਹਦੇ ਕੋਲ ਬੈਠੂੰਗੀ? ਇਹਨਾਂ ਦੇ ਮੂੰਹ ਵੱਲ ਦੇਖੀ ਜਾਊਂਗੀ ਮੈਂ। ਤੇ ਹਜੇ ਚੰਦ ਵੀ ਨਹੀਂ ਆਇਆ, ਮੂਨ ਵੀ ਨਹੀਂ ਆਇਆ। ਕਿੰਨਾ ਟਾਈਮ ਹੋ ਗਿਆ? 8:18 ਹੋ ਗਿਆ, 8:20 ਹੋਣੇ ਵਾਲੇ ਆ, ਜਦੋਂ ਚੰਦ ਨਹੀਂ ਆਇਆ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਵੀ ਦਿਖਾਨੀ ਆ। ਅਸੀਂ ਜਿਹੜੀ ਮਤਲਬ ਜਦੋਂ ਚੰਦ ਆਊਗਾ ਜਾਂ ਉੱਤੇ ਅਸੀਂ ਮੱਥਾ ਟੇਕਾਂਗੇ, ਅਸੀਂ ਇੱਕ ਫਾਇਰ ਵੀ ਚਲਾਵਾਂਗੇ, ਫਾਇਰ ਗਨ। ਤੁਸੀਂ ਦੇਖੀ ਹੋਣੀ ਬਹੁਤ ਵੀਡੀਓਜ਼ ਦੇ ਵਿੱਚ, ਜਿਵੇਂ ਫਾਇਰ ਗਨ ਵੀ ਚਲਾ ਦਿੰਦੇ ਆ, ਹਨਾ? ਹਰਸ਼ ਲੈ ਕੇ ਆਏ ਸੀਗੇ ਤੇ ਮੈਂ ਤੁਹਾਨੂੰ ਦਿਖਾਉਂਦੀ ਆ। ਮੰਗਵਾਈਆਂ ਹੈ ਆ ਸੀ, ਬਟ ਸਾਰੇ ਨਹੀਂ ਚਲਾਉਣੇ ਹਜੇ।
ਸਾਰੇ ਹੀ ਚਲਾ ਲੈਣੇ ਆ।
ਸਾਰੇ ਨਹੀਂ ਚਲਾਉਣੇ।
ਸਾਰੇ ਚਲਾਣੇ ਨੇ। ये देखो, एक गन मेरी है, एक गन हर्ष की है। ਸੋ ਤੇ ਆਪਾਂ ਚਲਾਵਾਂਗੇ ਤੇ ਫਾਇਰ ਕਰਾਂਗੇ। ਯਾਰ, ਮੈਨੂੰ ਡਰ ਵੀ, ਐਵੇਂ ਕਰਦੇ ਹੁੰਦੇ ਨਾ, ਐਵੇਂ ਕਰਕੇ ਤੇ ਫੇਸ ਐਵੇਂ ਰੱਖਾਂਗੇ ਨਾ।
ਫੇਸ ਤੋਂ ਦੂਰ ਹੋ, ਬਸ ਉੱਪਰ ਨੂੰ ਕਰਕੇ ਚਲਾਣੀ।
ਜੇ ਐਵੇਂ ਚਲਾ ਲਵਾਂ, ਐਂ ਕਰਕੇ?
ਹੈਂ?
ਜੇ ਐਂ ਕਰਕੇ ਚਲਾ ਲਵਾਂ?
ਚਲਾ ਲਈ। ਮੇਰੇ ਵੱਲੋਂ ਤਾਂ ਚਾਹੇ।
ਦੋਵੇਂ ਗੰਨਾਂ ਐਂ ਕਰ ਲੂੰਗੀ। ਮੇਰਾ ਮੂੰਹ ਫਿਰ, ਮੇਰਾ ਮੂੰਹ ਕਿਵੇਂ ਦਾ ਹੋਊਗਾ ਫਿਰ? ਫਿਰ ਹੋਊਗਾ ਮੇਰਾ ਮੂੰਹ ਪੂਰਾ ਕਾਲਾ ਕਲੋਟਾ। ਯਾਰ, ਪੁੱਛ ਲਓ, ਦੇਖੀ ਉੱਪਰ ਮੰਮਾ ਨੂੰ ਆਵਾਜ਼ ਮਾਰ ਕੇ, ਆਇਆ ਚੰਦ ਕਿ ਨਹੀਂ? ਯਾਰ, ਮੈਂ ਖਾਣਾ ਪੱਗ ਤਾਂ ਤੁਹਾਡੀ ਸਹੀ ਲੱਗ ਰਹੀ ਹੈ ਯਾਰ, ਤੁਸੀਂ ਤਾਂ ਸੋਹਣੇ ਲੱਗ ਰਹੇ ਹੋ ਯਾਰ, ਕੀ ਆ ਉਂਝੋ ਮੈਨੂੰ ਉਹ ਕਰੀ ਜਾ ਰਹੇ ਹੋ ਤੁਸੀਂ।
ਪੱਗ ਠੀਕ ਲੱਗਦੀ ਆ?
ਮੈਂ ਤਾਂ ਯਾਰ, ਹੁਣ ਕਦੋਂ ਚੰਦ ਆਊਗਾ, ਮੈਂ ਕਦੋਂ ਖਾਊਂਗੀ ਕੁਛ? ਮੈਂ ਤਾਂ ਬਸ ਹੀ ਹੋ ਗਈ। ਵੱਟ ਐਨੇ ਪਏ ਪਏ ਆ ਸੂਟ ਤੇ, ਮੇਰਾ ਤਾਂ ਵਾਲ ਖਿਲਰੇ ਪਏ ਆ। ਆਇਓ, ਮੈਂ ਕੀ ਕਹਿੰਦੀ ਆ?
ਕੀ ਆ?
ਉਹ ਉੱਪਰ ਯਾਰ ਆਵਾਜ਼ ਮਾਰ ਕੇ ਪੁੱਛੋ ਚੰਦ ਕਦੋਂ ਆਇਆ, ਮੈਨੂੰ ਭੁੱਖ ਲੱਗੀ ਪਈ ਆ।
ਚੰਦ ਤਾਂ ਚੜ੍ਹਨਾ ਹਜੇ।
ਨਾ ਤੁਸੀਂ ਤਿਆਰ, ਆਏ ਹਾਏ, ਪਰਫਿਊਮ ਦੇਖੀ ਕਿੰਨਾ ਲਾਇਆ, ਮੇਰੇ ਨੱਕ ਨੂੰ ਇੰਨਾ
ਚੰਦ ਤਾਂ ਚੜ੍ਹਾਉਣਾ ਹਜੇ।
ਕੀ? ਮੇਰੇ ਨੱਕ ਨੂੰ ਇੰਨਾ ਚੜ੍ਹ ਰਿਹਾ, ਪਰਫਿਊਮ ਲਾ ਕੇ ਬੈਠ ਗਏ। ਪਹਿਲਾਂ ਹੀ ਮੇਰੇ ਤਾਂ ਸਿਰ ਘੁੰਮੇ ਪਿਆ ਭੁੱਖ ਦੀ ਮਾਰ।
ਲੈ, ਇਹ ਵਿਆਹ 'ਚ ਜਾਣਾ ਮੈਂ, ਚੰਦ ਚੜ੍ਹਾਉਣਾ, ਨੱਚਣਾ ਵੀ ਆ।
ਕਿਵੇਂ ਨੱਚੂਗੇ ਫਿਰ ਉੱਥੇ? ਕਿਵੇਂ? ਹੋਰ ਕਿਵੇਂ? ਹੋਰ ਬਸ ਐਵੇਂ?
ਐ ਥੋੜੀ।
ਹੋਰ ਕਿਵੇਂ?
ਨੱਚੂਗੇ ਆਪਾਂ।
ਸਟੈਪ ਕਰਕੇ ਦਿਖਾਓ ਭੰਗੜੇ ਦੇ। ਲੈ ਆ ਕੀ, ਨਾਲੇ ਐਨ ਧੂਮਾਂ ਪਾਈਆਂ ਵੀ ਹੁੰਦੀਆਂ ਨਾਲੇ। ਉਰੇ ਹਲਕਾ ਹਲਕਾ ਜਿਹਾ ਨੱਚ ਰਹੇ ਆ। ਆ ਕੀ? ਰਿਲੈਕਸੋ। ਉੱਪਰ ਐਨੀ ਟੌਰ, ਮੁਸਕ ਮਸਕ ਪਰਫਿਊਮ ਪਰਫਿਊਮ ਛਿੜਕ ਕੇ ਥੱਲੇ ਰਿਲੈਕਸੋ ਪਾਈ ਹੈ।
ਤੂੰ ਆਪ ਆ ਕਿਹੜੀਆਂ ਨੇ?
ਮੈਂ ਤਾਂ ਚੱਲ ਮੈਂ ਘਰੇ ਆ ਮੈਂ।
ਮੈਂ ਵੀ ਤਾਂ ਘਰੇ ਹੀ ਆ।
ਨਹੀਂ, ਮੈਂ ਤਾਂ ਚੱਲ ਮੈਂ, ਤੁਸੀਂ ਤਾਂ ਵਿਆਹ, ਤੁਸੀਂ ਵਿਆਹ ਚੱਲੇ ਹੋ।
ਹਾਂ।
ਫਿਰ ਵਿਆਹ ਚੱਲੇ ਹੋ, ਰਿਲੈਕਸੋ।
ਗਰੀਬ ਦੀ ਹੁਣ ਟੁੱਟ ਗਈਆਂ, ਕੀ ਕਰਾਂ?
ਗਰੀਬ ਨਾ ਗੁਜ਼ਾਰਾ ਗਰੀਬ। ਹਾਂਜੀ, ਆ ਗਿਆ। ਚਲੋ, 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 ਚਲੋ। ਚੰਦ ਆ ਗਿਆ, ਚੰਦ ਆ ਗਿਆ, ਚੰਦ ਆ ਗਿਆ। ਚੱਕੋ ਜੀ, ਚੱਕੋ ਫਾਇਰ। ਚੱਕੋ, ਚੱਕੋ, ਚੱਕੋ। ਤੇ ਮੇਰੀ ਗੱਲ ਸੁਣੋ, ਮੈਂ ਥਾਲੀ ਚੱਕਦੀ ਆ, ਤੁਸੀਂ ਆਹ ਲੈ ਜਾਓ, ਰਿੰਗ ਲਾਈਟ ਰੱਖਿਆ ਹੀ ਮੈਂ ਉੱਤੇ, ਠੀਕ ਆ?
ਜਰਾਬਾਂ ਚੱਕ।
ਯਾਰ ਦੇਖੋ, ਆ ਗਿਆ ਚੰਦ, ਹਜੇ ਤਾਂ ਥੋੜਾ ਦਿਖ ਰਿਹਾ। ਆਪਾਂ ਮੱਥਾ ਟੇਕਦੇ ਹਾਂ। ਉਹ ਦੇਖੋ, ਤੇ ਸਾਰੇ ਕਰ ਰਹੇ ਆ, ਆ ਗਿਆ, ਆ ਗਿਆ, ਚੰਦ ਆ ਗਿਆ। ਤੇ ਹੁਣ ਆਪਾਂ ਮੱਥਾ ਟੇਕਦੇ ਹਾਂ। ਆ ਦੇਖੋ, ਇਹਨਾਂ ਨੇ ਰਿੰਗ ਲਾਈਟ ਲਾ ਲਈ ਆ।
ਮੈਂ ਇੱਧਰ ਬਣਾਉਣਾ। ਚੱਕੋ ਜੀ। ਆਈ ਚੰਦ ਨੂੰ ਪਾਣੀ ਦੇਤਾ। ਆਈ ਇੱਧਰ ਨੂੰ ਦਿਖਾਈ।
ਇੱਧਰ ਨੂੰ ਘੁੰਮ ਜਾਓ ਕਰਦੇ ਕਰਦੇ।
ਚਲੋ।
ਸੇਬ ਖਾਈਏ? ਖਾ ਸਕਦੇ ਆ ਨਾ ਹੁਣ ਤਾਂ। ਫਿਰ ਮਤਲਬ ਜਿਵੇਂ ਮੈਂ ਆਪਣਾ ਮੱਥਾ ਟੇਕਣਾ, ਫਿਰ ਤਾਂ ਕੋਈ ਦਿੱਕਤ ਨਹੀਂ। ਆਪਾਂ ਇੱਕ ਵਾਰੀ ਘਰ ਪਰ ਉਹ ਤਾਂ ਚੱਲ।
ਉਹ ਤਾਂ ਆਪਾਂ। ਹੈਲੋ ਗਾਇਸ, ਦੇਖੋ।
ਚਲੋ ਚਲੋ, ਪੂਜਾ ਤਾਂ ਕਰਦਾ।
ਅੱਛਾ, ਨਹੀਂ ਪਹਿਲਾਂ ਵੀ ਬਣਾਉਣ ਲੱਗਿਆ ਨਾ। ਇੱਕ, ਦੋ, ਕਿੰਨੀ ਵਾਰ?
ਰੱਬ ਤੁਹਾਡੀਆਂ ਲੰਬੀਆਂ ਉਮਰਾਂ ਕਰੇ।
ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ। ਚਲੋ ਦੇਖੋ ਤੁਸੀਂ। ਆ ਗਈਆਂ।
ਭੁੱਖ ਲੱਗੀ ਪਈ ਆ।
ਪੀ ਲਾ ਰੱਜ ਕੇ ਪਾਣੀ।
ਹਾਏ।
ਮੈਂ ਵੀ ਤਾਂ।
ਨਾ, ਖੜ ਜਾ, ਖੜ ਜਾ। ਤੇ ਬਸ ਹੁਣ ਉਹ ਇੱਕ ਕੰਮ ਰਹਿ ਗਿਆ। ਆਸ਼ੀਰਵਾਦ ਤਾਂ ਦੇ ਦਿਓ।
ਚੱਲ ਚੱਲ। ਬਸ ਹੋ ਗਿਆ ਸਮਾਪਤੀ ਹੈ।
ਹੋ ਗਈ, ਹੋ ਗਈ।
ਗਾਇਸ, ਇਹਨੇ ਜੋ ਰਸਮ ਜੀ ਪੂਰੀ ਕਰਨੀ ਸੀ ਕਰ ਲਈ ਤੇ ਹੁਣ
ਪਾਣੀ ਪੀ ਕੇ ਆਰਾਮ ਆ ਗਿਆ ਮੈਨੂੰ।
ਤਾਂ ਉਰੇ ਮੱਖੀਆਂ ਤਾਂ ਬਹੁਤ ਲਾਈਟ ਤੇ ਆ ਰਹੀਆਂ ਨੇ।
ਚਲੋ ਆਪਾਂ ਉਹ ਵੀ ਤਾਂ ਕਰਨੀ ਆ, ਫਾਇਰ ਗਨ ਚਲਾਉਣੀ ਆ।
ਚਲੋ ਚਲੋ, ਆਪਾਂ ਗੰਨ ਵੀ ਚਲਾਉਂਦੇ ਹਾਂ।
ਹਾਂ। ਚਲੋ।
ਅਸੀਂ ਗੰਨ ਵੀ ਚਲਾਵਾਂਗੇ ਹੁਣ, ਤੁਹਾਨੂੰ ਦਿਖਾਵਾਂਗੇ ਤੇ ਵੀਡੀਓ ਵੀ ਬਣਾਵਾਂਗੇ।
ਹੂੰ ਬੰਮ ਬੰਮ ਟਕਾ ਕੇ ਹੁੰਦੀ ਆ। ਅਸੀਂ ਦੇਖਣ ਲੱਗੇ ਆ ਖਾਣ ਛੋਲੇ ਪੂਰੀਆਂ ਨਾਲ ਪੇਠਾ।
ਵੀਡੀਓ ਮਸਾਂ ਬਣੀ ਆ ਇਹ ਤਾਂ।
ਹਾਏ ਓਏ, ਟਾਈਮ ਦੱਸੋ ਕਿੰਨਾ ਹੋ ਗਿਆ? 10 ਵੱਜ ਗਏ।
10 ਵੱਜ ਗਏ, ਹਜੇ ਵਿਆਹ ਤੇ ਜਾਣਾ।
ਹੁਣ ਪਲਾਨ ਇਹਨਾਂ ਦਾ ਬਣ ਗਿਆ ਵਿਆਹ ਤੇ ਜਾਣਾ। ਹਜੇ ਥੋੜੇ ਟਾਈਮ ਬਾਅਦ ਦੇਖਿਓ ਕੀ ਪਤਾ ਪਲਾਨ ਆਏ ਵੀ ਬਣੇ ਵੀ ਨਹੀਂ ਜਾਣਾ। ਤੇ ਚਲੋ ਖਾਂਦੇ ਆਪਾਂ। ਮੇਰੀ ਹਾਲਤ ਦੇਖ ਲਓ, ਬਹੁਤ ਬੁਰੀ ਹੋ ਗਈ।
ਹਟਦੀ ਨਹੀਂ, ਚੌਲ ਖਾਊਗੀ ਅੱਜ। ਵਰਤ ਤੋੜ ਕੇ। ਹੈਂ? ਤੂੰ ਖਾ ਲਾ। ਕੁਛ ਨਹੀਂ ਹੁੰਦਾ। ਮਟਰ ਪਨੀਰ ਖਾਊਗੀ, ਉਹ ਪਨੀਰ ਖਾਊਗੀ, ਪਨੀਰ।
ਤਾਂ ਗਾਇਜ਼, ਅਸੀਂ ਪਹੁੰਚ ਗਏ ਸੀ ਘਰੇ ਵਿਆਹ ਤੋਂ ਬਾਅਦ। 12 ਵੱਜ ਗਏ ਪੂਰੇ, ਅਗਲਾ ਦਿਨ ਚੜ੍ਹ ਗਿਆ। ਤੇ ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਠੰਡ ਬਹੁਤ ਲੱਗ ਰਹੀ ਆ ਤੇ ਹੁਣ ਤੁਹਾਨੂੰ ਅਸੀਂ ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ। Okay, bye bye.